ਨੰਬਰ ਦਸ ਦੇ ਵਿੱਚ ਖੜੇ ਆ, ਜਿੱਥੇ ਜਸ਼ਨ ਦਾ ਮਾਹੌਲ ਹੈ। ਇੱਥੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਵਿੰਦਰ ਸਿੰਘ ਨਾਹਰਾਂ ਉਹ ਜਿੱਤ ਪ੍ਰਾਪਤ ਕੀਤੀ ਆ ਉਹਨਾਂ ਨੇ। ਪਹਿਲਾਂ ਗੱਲ ਕਰਦੇ ਆ, ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਲੱਖ ਲੱਖ ਵਧਾਈਆਂ ਜੀ ਤੁਹਾਨੂੰ।
ਵਧਾਈਆਂ ਜੀ, ਵਧਾਈਆਂ, ਲੱਖ ਲੱਖ ਵਧਾਈਆਂ।
ਕਿਵੇਂ ਵੇਖਦੇ ਹੋ ਜਿੱਤ ਨੂੰ?
ਬਸ ਬਹੁਤ ਵਧੀਆ ਹੈ। ਅਸੀਂ ਜਿੱਤੀਏ, ਕੋਈ ਵੀ ਹੋਵੇ, ਚਾਹੇ ਸਰਕਾਰ ਇਹ ਨਹੀਂ ਆਇਆ, ਅਸੀਂ ਲੋਕਾਂ ਦੇ ਨਾਲ ਖੜਾਂਗੇ। ਜੋ ਵੀ ਕੰਮ ਹੋਇਆ ਅਸੀਂ ਆਪਦਾ ਹਿੱਸੇ ਬੰਦਾ ਲਵਾਂਗੇ।
ਬਿਲਕੁਲ, ਉਹਨਾਂ ਦੇ ਨਾਲ ਉਹਨਾਂ ਦੇ ਇੱਥੇ ਬੇਟੇ ਖੜੇ ਆ। ਬਾਈ ਗੋਲਡੀ, ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਲੱਖ ਲੱਖ ਵਧਾਈਆਂ ਬਾਈ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤੇ ਕਿਵੇਂ ਵੇਖਦੇ ਹੋ ਇਸ ਜਿੱਤ ਨੂੰ?
ਬਸ ਮੈਂ ਤਾਂ ਸੋਚ ਵੀ ਨਹੀਂ ਸਕਦਾ ਵੀ ਜਿੰਨੀਆਂ ਪ੍ਰਮਾਤਮਾ ਨੇ ਖੁਸ਼ੀਆਂ ਸਾਡੀ ਝੋਲੀ ਪਾਈਆਂ ਅੱਜ, ਬਹੁਤ ਵੱਡੀ ਝੋਲੀ, ਬਹੁਤ ਵੱਡੀ ਜਿੱਤ ਆ ਜੀ ਅੱਜ। ਇਹ ਕੋਈ ਛੋਟੀ ਨਹੀਂ ਆਪਾਂ ਕਹਿ ਨਹੀਂ ਸਕਦੇ, ਜਿੰਨਾ ਜ਼ੋਰ ਲਾਇਆ। ਸਾਡੀ ਸਭ ਤੋਂ ਵੱਡੀ ਗੱਲ ਆ, ਸਾਡੇ ਪਿੱਛੇ ਮੰਡੀ ਨੇ ਜ਼ੋਰ ਲਾਇਆ ਤੇ ਮੰਡੀ ਦੀ ਜਿੱਤ ਆ ਇਹ। ਇਹ ਸਾਡੀ ਇਕੱਲਿਆਂ ਦੀ ਜਿੱਤ ਨਹੀਂ ਹੈਗੀ, ਇਹ ਸਾਡੇ ਬਾਣੀਏ ਭਾਈਚਾਰੇ ਦੀ ਜਿੱਤ ਆ, ਸਾਰੀ ਮੰਡੀ ਦੀ ਜਿੱਤ ਆ। ਇਕੱਲੇ ਇਕੱਲੇ ਭਰਾ ਨੇ ਇੰਨਾ ਜ਼ੋਰ ਲਾਇਆ, ਆਪਾਂ ਸੋਚ ਵੀ ਨਹੀਂ ਸਕਦੇ ਜੀ। ਦਿਲੋਂ ਤਾਂ ਹੀ ਜਿੱਤੇ ਆ ਜੀ। ਹੋਰ ਤੁਹਾਨੂੰ ਪਤਾ ਸਾਡੇ ਬਰਾਬਰ ਕੈਂਡੀਡੇਟ ਕਿਹੜਾ ਸੀ, ਮੁਕਾਬਲਾ ਕਿਹਦੇ ਨਾਲ ਸੀ ਜੀ।
ਬਿਲਕੁਲ, ਤੇ ਵਿਕਾਸ ਦੀ ਗੱਲ ਕਰੀਏ, ਹੁਣ ਕਿਹੜਾ ਮੁੱਦਾ ਲੈ ਕੇ ਚੱਲੋਗੇ?
ਹੋਰ ਕੋਈ ਮੈਂ ਕਿਹਾ ਜੀ ਵਿਕਾ
ਮੁੱਦੇ ਸਾਰੇ ਵਿਕਾਸ ਦੇ ਹੋਣਗੇ। ਜੋ ਲੋਕਾਂ ਜਿੰਨੀ ਕੋਈ ਮੰਗ ਹੋਊਗੀ, ਅਸੀਂ ਉਹਨੂੰ ਆਪਦੇ ਤਹਿ ਦਿਲੋਂ ਪੂਰਾ ਕਰਾਂਗੇ ਜੀ ਉਹਨੂੰ, ਕਿਉਂਕਿ ਜੋ ਕੁਝ ਹੋਊਗਾ ਉਹ ਅਸੀਂ ਪੂਰਾ ਕਰਾਂਗੇ ਜੀ।
ਇੱਕ ਸਭ ਤੋਂ ਵੱਡਾ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਅਜੀਤ ਸਿੰਘ ਮੋਫਰ ਸਾਹਿਬ ਦਾ, ਸਰਦਾਰ ਵਿਕਰਮ ਸਿੰਘ ਮੋਫਰ ਸਾਹਿਬ ਦਾ। ਉਹਨਾਂ ਨੇ ਆਪ ਦਾ ਇਲੈਕਸ਼ਨ ਬਣਾ ਕੇ ਲੜਿਆ ਜੀ। ਉਹ ਦਿਨ ਰਾਤ ਦਾਸ ਦੇ ਘਰੇ ਬੈਠੇ ਰਹੇ ਨੇ, ਸਾਰੇ ਵਾਰਡ ਦੇ ਵਿੱਚ ਨੰਗੇ ਪੈਰੀ ਤੁਰੇ ਨੇ ਸਾਡੇ ਪਿੱਛੇ, ਉਹਨਾਂ ਨੇ ਬਹੁਤ ਜ਼ੋਰ ਲਾਇਆ ਜੀ। ਮੋਫਰ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ।
ਕੱਲੇ ਕੱਲੇ ਵੋਟਰ ਦਾ, ਸਪੋਰਟਰ ਦਾ, ਦਸ ਨੰਬਰ ਵਾਰਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਕੱਲੀ ਕੱਲੀ ਵੋਟ ਪਾ ਕੇ ਸਾਨੂੰ ਜਿਤਾਇਆ, ਔਰ ਮੋਫਰ ਪਰਿਵਾਰ ਦਾ ਹੀ ਧੰਨਵਾਦ ਕੀਤਾ ਜਿਹਨੇ ਕਿ ਸਾਡੇ ਤੇ ਵਿਸ਼ਵਾਸ ਕੀਤਾ ਔਰ ਸਾਨੂੰ ਟਿਕਟ ਦਿੱਤੀ।
ਇਹ ਜਿਹੜੀ ਜਿੱਤ ਹੈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡੀ ਆਪਣਾ ਕੰਪੀਟੀਸ਼ਨ ਬਹੁਤ ਵੱਡੇ ਚਿਹਰੇ ਦੇ ਸਾਹਮਣੇ, ਸਾਹਮਣੇ ਤੋਂ ਅੱਗੇ ਬਹੁਤ ਵੱਡਾ ਚਿਹਰਾ ਸੀ, ਆਪਣਾ ਕੰਪੀਟੀਸ਼ਨ ਬਹੁਤ ਵੱਡੇ ਚਿਹਰੇ ਨਾਲ ਹੋ ਰਿਹਾ ਸੀ ਤੇ ਉਸ ਦੇ ਹਿਸਾਬ ਨਾਲ ਆਪਾਂ ਵੇਖ ਰਹੇ ਕਿ ਪ੍ਰਮਾਤਮਾ ਨੇ ਬਹੁਤ ਮਿਹਰ ਕੀਤੀ ਹੈ ਤੇ ਆਪਣੇ ਅੱਗੇ ਵੀ ਸੋਚਾਂਗੇ, ਚੱਲਾਂਗੇ ਉਸ ਹਿਸਾਬ ਨਾਲ ਕਿ ਪ੍ਰਮਾਤਮਾ ਕਰੇ ਆਪਾਂ ਉਸ ਹਿਸਾਬ ਨਾਲ ਅੱਗੇ ਕੰਮ ਕਰਦੇ ਰਹੀਏ, ਸਾਰਿਆਂ ਨਾਲ ਰਲ ਮਿਲ ਕੇ ਚੱਲੀਏ। ਦੂਸਰੀ ਗੱਲ ਇਹ ਹੈ ਕਿ ਇਹ ਜਿੱਤ ਸਿਰਫ ਆਪਣੀ ਨਹੀਂ ਹੈ, ਇਹ ਕਿਸੇ ਪਰਸਨਲ ਜਿੱਤ ਨਹੀਂ ਹੈ, ਠੀਕ ਹੈ। ਇਹ ਸਾਡੇ ਪਰਿਵਾਰ ਦੇ, ਸਾਡੇ ਹੋਰ ਭਾਈਚਾਰੇ ਜਿਹੜੇ ਬਾਣੀਆ ਭਾਈਚਾਰਾ ਹੋ ਗਿਆ, ਸੁਨਿਆਰ ਹੋ ਗਏ, ਸਾਰੇ ਸਾਡੇ ਸਾਰੇ ਸ਼ਹਿਰ ਦੀ ਜਿੱਤ ਹੈ ਇਹ। ਸਾਡੇ ਨਾਲ ਬਹੁਤ ਬੰਦੇ ਜੁੜੇ ਹੋਏ ਆ ਜਿਹੜੇ ਸਾਡੇ ਭਰਾ ਏ, ਭਰਾਵਾਂ ਵਾਂਗੂ।
ਮੰਡੀ ਦੇ ਇਕੱਲੇ ਇਕੱਲੇ ਵਿਅਕਤੀ ਨੇ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦਿੱਤਾ ਜੀ, ਇਹ ਸਭ ਨੂੰ ਪਤਾ ਲੱਗਿਆ ਹੈ, ਤਾਂ ਹੀ ਜਿੱਤੇ ਹਾਂ ਜੀ ਅਸੀਂ।
ਧੰਨਵਾਦ ਵੋਟਰਾਂ ਦਾ, ਸਪੋਰਟਰਾਂ ਦਾ, ਦਿਲੋਂ ਤਨੋਂ ਮਿਹਨਤ ਕੀਤੀ ਦੀ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਜੀ, ਲੱਖ ਲੱਖ ਸ਼ੁਕਰ, ਸਭ ਨੂੰ ਵਧਾਈ ਹੋਵੇ ਜੀ।
ਬਿਲਕੁਲ ਜਿਵੇਂ ਤੁਸੀਂ ਦੇਖ ਰਹੇ ਹੋ, ਜਸ਼ਨ ਦਾ ਮਾਹੌਲ ਹੈ। ਜਿੱਤ ਜਿਹੜੀ ਹੈ ਉਹ ਇੱਥੇ ਇਹਨਾਂ ਨੇ ਜਦੋਂ ਪ੍ਰਾਪਤ ਕੀਤੀ ਤੇ ਇਹਦੇ ਨਾਲ ਹੀ ਇਹ ਕਹਿ ਰਹੇ ਨੇ ਪੂਰੇ ਜੋਸ਼ ਦੇ ਨਾਲ ਕਿ ਜਦੋਂ ਕੋਈ ਵੀ ਵਿਕਾਸ ਦਾ ਕੰਮ ਹੋਇਆ, ਉਹ ਜਿਹੜਾ ਚਾਹੇ ਸਰਕਾਰ ਹੈਗੀ ਹੈ ਚਾਹੇ ਨਹੀਂ, ਉਹ ਪਹਿਲ ਦੇ ਆਧਾਰ ਤੇ ਕਰਾਇਆ ਜਾਊਗਾ। ਇਹਦੇ ਨਾਲ ਹੀ ਅਗਲੇ ਵਾਰਡ, ਅਗਲੇ ਕੈਂਡੀਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਸਹਿਯੋਗੀ ਬਲਤੇਜ ਦੇ ਨਾਲ ਸੁਖਵਿੰਦਰ ਨਿੱਕੂ, N T V Punjabi, Sardulgarh ਤੋਂ।